ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਵੱਡੇ ਸਭਰਾ ਪਹੁੰਚੇ ਆ ਡਾਕਟਰ ਗੁਰਸਾਹਿਬ ਸਿੰਘ ਉਹਨਾਂ ਦੇ ਫਾਰਮ ਤੇ, ਬੁਰਜ ਮਿਲਕ ਫਾਰਮ ਤੇ। ਇੱਕ ਬਹੁਤ ਬੇਸ਼ੁਮਾਰ ਕੀਮਤੀ ਵੀਰ ਨਗੀਨਾ ਲੈ ਕੇ ਆਇਆ ਬਿਲਕੁਲ ਤੁਹਾਡੀ ਕਚਹਿਰੀ ਦੇ ਵਿੱਚ। ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਫੁੱਲ ਵੀਡੀਓ ਕੱਲ ਨੂੰ ਆ ਰਹੀ ਹੈ ਦੀਵਾਲੀ ਦੇ ਬਿਲਕੁਲ ਤਿਉਹਾਰ ਤੇ, ਠੀਕ ਆ ਜੀ, ਦੀਵਾਲੀ ਦੇ ਬਿਲਕੁਲ ਸ਼ੁਭ ਅਵਸਰ ਤੇ ਇੱਕ ਜਿਹੜੀ ਵੀਡੀਓ ਆ ਰਹੀ ਹੈ ਨੀਲੀ ਰਾਵੀ ਦੀ। ਤੇ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਧਾਈ ਹੋਵੇ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸਾਰੇ ਪਰਿਵਾਰ ਨੂੰ ਵੀ। ਤੇ ਡਾਕਟਰ ਸਾਹਿਬ, ਇੱਕ ਬਹੁਤ ਬੇਸ਼ੁਮਾਰ ਕੀਮਤੀ ਪੂਰੀ ਟੌਪ ਕਲਾਸ ਬਰੀਡ ਦੇ ਵਿੱਚ ਨੀਲੀ ਰਾਵੀ, ਇਹ ਲਾਹੌਰੀ ਸੀਮਨ ਦੀ।
ਹਾਂਜੀ ਹਾਂਜੀ ਹਾਂਜੀ, ਲਾਹੌਰੀ ਸੀਮਨ ਦੀ ਖੋਦਿਆ ਤੇ ਡਾਇਮੰਡ ਤੋਂ ਇਹ ਗੱਭਣ ਆ ਜੀ। ਕੋਈ ਇਹਦਾ ਡੀਐਨਏ ਟੈਸਟ ਕਰਾ ਲੇ, ਗਾੜੀ ਬੱਚੇ ਦਾ ਵੀ ਡੀਐਨਏ ਟੈਸਟ ਕਰਾ ਲੇ।
ਓਕੇ, ਠੀਕ ਹੈ। ਅੱਗੇ ਨੈਕਸਟ ਡਾਇਮੰਡ ਤੋਂ ਗੱਭਣ ਏ।
ਹਾਂਜੀ ਹਾਂਜੀ,
ਲਓ ਜੀ, ਸੋਨੇ ਤੇ ਸੁਹਾਗਾ ਹੋਇਆ ਪਿਆ, ਡਾਇਮੰਡ ਤੋਂ ਬੁੱਲ ਤੋਂ ਗੱਭਣ ਆ, ਠੀਕ ਹੈ ਜੀ। ਆਪਣੇ ਹਰੀਕੇ ਪੱਤਨ ਡਾਕਟਰ ਸੁਖਵਿੰਦਰ ਸਿੰਘ ਉਹਨਾਂ ਦੇ ਕੋਲ ਜਿਹੜਾ ਮਾਲੀ ਆ, ਜਿਹਦੀ ਬੈਕਗ੍ਰਾਉਂਡ ਅੰਕਲ ਰਸਾਲ ਸਿੰਘ ਬਲਟੋਏ ਉਹਨਾਂ ਦੇ ਕੋਲ ਆ, ਠੀਕ ਆ ਜੀ।
ਚਾਰੂ ਵੇਖੋ, ਜਿਹੜੀ ਚੀਜ਼ ਸਾਡੇ ਇਲਾਕੇ 'ਚ ਮਿਲਦੀ ਆ, ਇੰਨੀ ਚਾਰੂ ਆ।
ਆਹ ਦੇਖੋ ਜੀ,
ਤੇ ਬਾਕੀ
ਲੈ ਡਾਕਟਰ, ਸਿਰਾ ਵਹਿੜਾ ਗਾਵਾਂ ਦੇ ਵਿੱਚ ਵੀ ਬੜਾ ਸਿਰਾ ਲਾਈ ਫਿਰਦਾ ਸੀ ਤੂੰ, ਹੁਣ ਤਾਂ ਵੇਲਾ ਵੀ ਨੀਲੀ ਰਾਵੀ ਦੇ ਵਿੱਚ ਵੀ ਹੈ।
ਨੀਲੀ ਰਾਵੀ ਦਾ ਆਪਣੇ ਘਰ ਆ ਜੀ, ਇਹ ਸ਼ੌਂਕ 'ਚ ਪਏ ਨਹੀਂ ਆ।
ਹਾਂ
ਵੈਸੇ ਪਹਿਲੋਂ ਮੇਰੇ ਤੋਂ ਨੀਲੀ ਹੁੰਦੀ ਸੀ ਸਤਾਰਾਂ ਅਠਾਰਾਂ ਅਠਾਰਾਂ ਲੀਟਰ ਵਾਲੀ, ਚਲੋ ਮਜਬੂਰੀਆਂ ਬਣ ਗਈਆਂ, ਗੁਜਰਾਤ ਚਲ ਕੇ ਵੇਚਤੀਆਂ, ਨਹੀਂ ਤੇ ਆਪਣੇ ਤੇ ਇਲਾਕੇ ਦੀ ਵੈਸੇ ਸ਼ਾਨ ਆ ਜੀ, ਤੁਹਾਡੇ ਤੇ ਆਪਣੇ ਇਲਾਕੇ ਦਾ ਇਹ ਮਾਣ ਆ ਜੀ।
ਹਾਂ, ਨਹੀਂ ਡਾਕਟਰ ਵੀ ਧਾਕੀ ਪਾਉਂਦੀ ਜਾਂਦੀ ਕਰਮ ਵਾਲੀ ਜਿੱਧਰ ਨੂੰ ਜਾਂਦੀ ਹਨਾ।
ਮੈਂ ਤਾਂ ਨਾ ਮਾਲਕ ਦੀ ਕਿਰਪਾ ਜੀ, ਇਹੋ ਜਿਹੀਆਂ ਝੋਟੀਆਂ ਕਰੇ। ਇਹ ਦੀਵਾਲੀ ਕਰਕੇ ਕਿਹੜਾ ਆਪਾਂ ਗਿਫਟ ਵਿਖਾਉਣ ਵਾਲੀ ਗੱਲ ਜੇ।
ਹਾਂ ਹਾਂ
ਦੀਵਾਲੀ ਦਾ ਤੋਹਫਾ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹਾਂ
ਇਹ ਸ਼ੋਰਟ ਨਹੀਂ ਜਿਸ ਤਰ੍ਹਾਂ ਚੱਲਦਾ ਪੰਜ ਸੌ ਸ਼ੋਰਟ, ਉਹ ਚਲਾਤਾ ਆਪਾਂ।
ਹਾਂ, ਵੀ ਇੱਕ ਇੱਕ ਪਟਾਕਾ ਦੇ ਵਿੱਚ ਪੰਜ ਸੌ ਸ਼ਾਟ ਹੁੰਦੇ ਆ, ਵੀ ਇਹਦੇ 'ਚ ਸਾਰਾ ਕੁਝ ਹੀ ਹੈ ਕਰਮ ਵਾਲੀ 'ਚ। ਲਓ ਵੀ ਬਿਊਟੀ ਵੀ ਆ, ਬਾਕੀ ਦੁੱਧ ਬਾਦ ਵੀ ਕਰਮ ਵਾਲੀ ਚੰਗਾ ਦੇ ਦੂਗੀ, ਤੇ ਬਾਕੀ ਵੀ ਅਖੀਰ ਹੋਈ ਪਈ ਆ ਵੀ ਹੁਣ ਗੱਲ ਕੁਝ ਕਰਨ ਵਾਲੀ ਰਹਿ ਨਹੀਂ ਗਈਗੀ, ਠੀਕ ਆ ਜੀ। ਆਹ ਦੇਖੋ।